ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit Dosanjh ਤੋਂ ਬਾਅਦ ਇੱਕ ਹੋਰ ਸਰਦਾਰ ਕਲਾਕਾਰ ਆਪਣਾ ਟੂਰ ਲੈ ਕੇ ਆ ਰਿਹਾ ਔਰ ਇਹ ਜਿਹੜਾ ਟੂਰ ਹੈ ਇਹ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਦੇ ਵਿੱਚ ਹੋਣ ਜਾ ਰਿਹਾ ਹੈ। ਗਾਇਕ ਦਾ ਨਾਮ ਹੈ ਤਰਸੇਮ ਜੱਸੜ, ਜੀ ਹਾਂ, ਟਰਬਨੇਟਰ। ਸੋ ਇਹ ਜਿਹੜਾ ਟੂਰ ਕਰਨ ਜਾ ਰਹੇ ਨੇ ਇਹ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੇ ਵਿੱਚ ਤਰਸੇਮ ਜੱਸੜ ਟੂਰ ਕਰਨ ਜਾ ਰਹੇ ਨੇ। ਸੋ ਇੱਕ ਨਾਲ ਦੀ ਨਾਲ ਵੱਡੀ ਖਬਰ ਇਹ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਟੂਰ ਹੈ ਜੁਲਾਈ ਅਗਸਤ ਦੇ ਵਿੱਚ ਹੋਣ ਵਾਲਾ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜੀ ਫਿਲਮ ਹੈ ਇਹਨਾਂ ਦੀ ਗੁਰੂ ਨਾਨਕ ਜਹਾਜ਼, ਇਹ ਵੀ ਰਿਲੀਜ਼ ਹੋਵੇਗੀ, ਕਿਉਂਕਿ ਫਿਲਮ ਦੇ ਪੋਸਟਰ ਦੇ ਥੱਲੇ ਲਿਖਿਆ ਹੈ ਸਮਰਸ ਦੇ ਵਿੱਚ। ਸੋ ਇਹ ਫਿਲਮ ਗਰਮੀਆਂ ਦੇ ਮੌਸਮ ਦੇ ਵਿੱਚ ਹੀ ਰਿਲੀਜ਼ ਹੋਵੇਗੀ ਅਤੇ ਇਹਨਾਂ ਦਾ ਜਿਹੜਾ ਟੂਰ ਹੈ ਟਰਬਨੇਟਰ ਜਿਸ ਦਾ ਨਾਮ ਹੈ, ਇਹਨਾਂ ਦੇ ਆਪਣੇ ਟੂਰ ਦਾ ਨਾਮ ਟਰਬਨੇਟਰ ਰੱਖਿਆ ਹੈ ਔਰ ਇਹ ਜਿਹੜਾ ਟੂਰ ਹੈ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਇਹ ਟੂਰ ਕਰਨ ਜਾ ਰਹੇ ਨੇ। ਜੁਲਾਈ ਅਗਸਤ 2025 ਦੇ ਵਿੱਚ ਇਹ ਟੂਰ ਹੋਵੇਗਾ। ਸੋ ਜੇ ਇਸ ਤੋਂ ਪਹਿਲਾਂ ਗੱਲ ਕਰੀਏ Diljit Dosanjh ਦੀ, Diljit Dosanjh ਤੋਂ ਬਾਅਦ ਹੋਰ ਕਿੰਨੇ ਕਲਾਕਾਰ ਨੇ ਜਿਹੜੇ ਆਪਣਾ ਟੂਰ ਸ਼ੁਰੂ ਕਰ ਚੁੱਕੇ ਨੇ, ਜਿਸ ਦੇ ਵਿੱਚ ਜੈਸਮਿਨ ਸੈਂਡਲਸ, ਹਨੀ ਸਿੰਘ, ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਪਏ ਹਾਂ ਤਰਸੇਮ ਜੱਸੜ ਦੀ। ਤਰਸੇਮ ਜੱਸੜ ਵੀ ਆਪਣਾ ਟੂਰ ਸ਼ੁਰੂ ਕਰਨ ਜਾ ਰਹੇ ਨੇ। ਫਿਲਹਾਲ ਇਹ ਵਰਲਡ ਟੂਰ ਤਾਂ ਨਹੀਂ ਹੋਵੇਗਾ, ਇਹ ਸਿਰਫ ਦੋ ਕੰਟਰੀਜ਼ ਦੇ ਵਿੱਚ ਟੂਰ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਸ਼ਾਮਲ ਹੈ। ਸਿਰਫ ਦੋ ਕੰਟਰੀਜ਼ ਦੇ ਵਿੱਚ ਤਰਸੇਮ ਜੱਸੜ ਟੂਰ ਸ਼ੁਰੂ ਕਰਨ ਜਾ ਰਹੇ ਨੇ। ਇਸ ਤੋਂ ਬਾਅਦ ਹੋ ਸਕਦਾ ਹੈ ਕਿ ਭਾਰਤ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਵੀ ਆਪਣਾ ਟੂਰ ਸ਼ੁਰੂ ਕਰਨ। ਫਿਲਹਾਲ ਯੋ ਯੋ ਹਨੀ ਸਿੰਘ ਜੋ ਕਿ ਪੂਰਾ ਆਪਣਾ ਇੱਕ ਵਰਲਡ ਟੂਰ ਸ਼ੁਰੂ ਕਰ ਚੁੱਕੇ ਨੇ। ਸੋ ਫੈਬ ਦੇ ਮਹੀਨੇ ਮਿਡ ਜਾਂ ਲਾਸਟ ਦੇ ਵਿੱਚ ਉਹਨਾਂ ਦਾ ਜਿਹੜਾ ਟੂਰ ਹੈ ਸ਼ੁਰੂ ਹੋ ਜਾਵੇਗਾ। ਉਸ ਤੋਂ ਬਾਅਦ ਜੈਸਮਿਨ ਸੈਂਡਲਸ ਦਾ ਵੀ ਜਿਹੜਾ ਟੂਰ ਹੈ ਉਹ ਸ਼ੁਰੂ ਹੋਣ ਜਾ ਰਿਹਾ। ਸੋ ਇਸ ਤੋਂ ਪਹਿਲਾਂ ਏਪੀ ਢਿੱਲੋਂ ਨੇ ਵੀ ਆਪਣਾ ਟੂਰ ਸ਼ੁਰੂ ਕੀਤਾ ਸੀ, Diljit Dosanjh ਨੇ ਵੀ ਆਪਣਾ ਟੂਰ ਸ਼ੁਰੂ ਕੀਤਾ ਸੀਗਾ। ਸੋ ਹੁਣ ਨਾਲ ਦੀ ਨਾਲ ਇੱਕ ਅਪਡੇਟ ਇਹ ਹੈ ਕਿ ਤਰਸੇਮ ਜੱਸੜ ਵੀ ਆਪਣਾ ਟੂਰ ਸ਼ੁਰੂ ਕਰਨ ਜਾ ਰਹੇ ਨੇ। ਟੂਰ ਦਾ ਨਾਮ ਹੈ ਟਰਬਨੇਟਰ। ਇਸ ਦੇ ਨਾਲ ਜੇ ਗੱਲ ਕਰੀਏ ਤਾਂ ਕਰਨ ਔਜਲਾ ਨੇ ਵੀ ਆਪਣਾ ਟੂਰ ਸ਼ੁਰੂ ਕੀਤਾ ਸੀ। ਸੋ ਤਿੰਨ ਗਾਇਕਾਂ ਦੇ ਟੂਰ ਖਤਮ ਹੋ ਚੁੱਕੇ ਨੇ। 2024 ਦੇ ਵਿੱਚ ਉਹਨਾਂ ਦੇ ਜਿਹੜੇ ਟੂਰ ਸੀ ਖਤਮ ਹੋ ਚੁੱਕੇ ਸੀ, Diljit Dosanjh, ਏਪੀ ਢਿੱਲੋਂ ਔਰ ਕਰਨ ਔਜਲਾ। ਤੇ ਹੁਣ ਹੋਰ ਗਾਇਕ ਜਿਹੜੇ ਪੰਜਾਬੀ ਇੰਡਸਟਰੀ ਦੇ ਵੱਡੇ ਗਾਇਕ ਨੇ, ਜਿਸ ਤਰ੍ਹਾਂ ਤਰਸੇਮ ਜੱਸੜ, ਜੈਸਮਿਨ ਸੈਂਡਲਸ, ਯੋ ਯੋ ਹਨੀ ਸਿੰਘ, ਸੋ ਇਹ ਵੀ ਆਪਣਾ ਟੂਰ ਸ਼ੁਰੂ ਕਰਨ ਜਾ ਰਹੇ ਨੇ। ਸੋ ਕਿਸ ਗਾਇਕ ਦਾ ਇੰਤਜ਼ਾਰ ਹੈ, ਕਿਸ ਗਾਇਕ ਦਾ ਤੁਸੀਂ ਟੂਰ ਅਟੈਂਡ ਕਰਨਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।